ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਜੀ ਸਾਰਿਆਂ ਨੂੰ।
ਹਾਂਜੀ, ਅੱਜ ਅਸੀਂ ਪਹੁੰਚ ਗਏ ਹਾਂ rotorua। ਅਸੀਂ ਪਹੁੰਚ ਗਏ ਹਾਂ ਥਰਮਲ ਵੰਡਰਲੈਂਡ। ਉੱਦਾਂ ਆਲਾ ਦੁਆਲਾ ਬਹੁਤ ਘੈਂਟ ਆ। ਬਾਕੀ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਇਹਦਾ ਕੀ ਹਿਸਾਬ ਕਿਤਾਬ ਆ।
ਓਕੇ
ਲਓ ਜੀ, ਪੂਰੀ ਤਗੜੀ ਲਾਈਨ ਲੱਗੀ ਹੋਈ ਆ ਟਿਕਟਾਂ ਲਈ। ਅਸੀਂ ਵੀ ਲੱਗਣ ਲੱਗੇ ਆ। ਤੁਹਾਨੂੰ ਦੱਸਦੇ ਕੀ ਹਿਸਾਬ ਕਿਤਾਬ ਹੈ ਟਿਕਟਾਂ ਦਾ, ਕਿੰਨੇ ਦੀ ਕੀ ਟਿਕਟ। ਲਓ ਜੀ, ਟਿਕਟਾਂ ਲੈ ਕੇ ਅਸੀਂ ਚੱਲ ਪਏ ਆ ਵਾਕ ਵੱਲ ਨੂੰ। ਭਾਜੀ, ਕਿੰਨੇ ਦੀ ਟਿਕਟ ਹੋਈ ਆ?
$32 ਦੀ ਸ਼ਾਇਦ ਕੁਛ।
32 ਕੁ ਡਾਲਰ ਦੀ ਟਿਕਟ ਆ ਜੀ ਪਰ ਪਰਸਨ।
ਪਰ ਤੁਸੀਂ ਨਜ਼ਾਰਾ ਦੇਖ ਸਕਦੇ।
ਵਿਊ ਪੂਰਾ ਬਹੁਤ ਵਧੀਆ ਆ ਫਿਲਹਾਲ, ਵਾਕ ਹੀ ਬਹੁਤ ਵਧੀਆ ਆ ਪਹਿਲਾਂ ਤਾਂ। ਬਾਕੀ ਤੁਹਾਨੂੰ ਅੱਗੇ ਵਾਲਾ ਹਿਸਾਬ ਅੱਗੇ ਜਾ ਕੇ ਦੱਸਦੇ ਆ। ਦੇਖੋ, ਪੂਰੀਆਂ ਨਹਿਰਾਂ ਨੂਰਾਂ ਜਾ ਰਹੀਆਂ ਵਿੱਚ ਦੀ। ਲਓ ਜੀ, ਆਪਾਂ ਪਹੁੰਚ ਗਏ ਆ ਵੋਲਕੈਨੋ ਵੈਲੀ ਤੇ। ਇੱਥੇ ਜਿੱਦਾਂ ਪੂਰਾ ਵੋਲਕੈਨੋ ਐਕਟਿਵ ਆ, ਤੁਸੀਂ ਸ਼ਾਇਦ ਦੇਖ ਸਕਦੇ ਹੋ। ਮੱਡ ਆ ਜਿਹੜਾ ਉੱਬਲ ਰਿਹਾ ਆ। ਦੇਖੋ, ਇਹ ਜਿੱਦਾਂ ਧਰਤੀ ਦੇ ਵਿੱਚ ਹੀ ਆ, ਆਪਣੇ ਆਪ ਥੱਲਿਓਂ ਨਿਕਲ ਰਿਹਾ ਆ। ਕਿਸੇ ਵੇਲੇ ਵੀ ਇੱਥੇ ਵੋਲਕੈਨੋ ਫਟ ਸਕਦਾ। ਐਕਟਿਵ ਵੋਲਕੈਨੋਜ਼ ਆ ਇੱਧਰ ਤੇ ਨਾਲ ਦੀ ਨਾਲ ਇੱਧਰ ਬਹੁਤ ਸੋਹਣਾ ਜਿਹਾ ਵਿਊ ਆ। ਮਤਲਬ ਇਹ ਜਿਹੜੀ ਲੋਕੇਸ਼ਨ ਹੀ ਇਹ ਆਲੇ ਦੁਆਲੇ ਪਹਾੜਾਂ ਦੇ ਵਿੱਚ ਹੀ ਆ ਜਿੱਦਾਂ ਹੈਗੀ। ਤੇ ਆਹ ਦੇਖੋ, ਜਿੱਦਾਂ ਆਹ ਜਿਹੜੀ ਜਗ੍ਹਾ ਆ ਇਹ ਸਲਫਰ ਆ, ਇੱਥੇ ਆਪਣੇ ਆਪ ਥੱਲੇ ਧਰਤੀ ਚੋਂ ਨਿਕਲ ਰਹੀ ਆ। ਸ਼ਾਇਦ ਤੁਸੀਂ ਦੇਖ ਸਕਦੇ ਆ ਧੂੰਆਂ ਨਿਕਲਦਾ ਹੋਵੇ ਤਾਂ। ਹਾਂਜੀ, ਹੁਣ ਅਸੀਂ ਹੋਰ ਅੱਗੇ ਆ ਗਏ ਆ ਤੇ ਆਹ ਦੇਖ ਲਓ, ਪਾਣੀ ਆਪਣੇ ਆਪ ਧਰਤੀ ਚੋਂ ਨਿਕਲ ਰਿਹਾ ਆ, ਵਿੱਚੇ ਮੱਡ ਆ ਇੱਦਾਂ, ਵਿੱਚੇ ਪੂਰਾ ਐਸਿਡ ਆ। ਇਹ ਜਿਹੜਾ 1968 ਚ ਪਹਿਲੀ ਵਾਰੀ ਦੇਖਣ ਨੂੰ ਮਿਲਿਆ ਸੀ ਆਪਾਂ ਨੂੰ। ਤੇ ਪੂਰਾ ਇੱਦਾਂ ਆਪਣੇ ਆਪ ਹੀ ਸਾਰੀ ਦਿਹਾੜੀ 24 ਘੰਟੇ ਨਿਕਲਦਾ ਹੀ ਰਹਿੰਦਾ ਧੂੰਆਂ ਥੱਲੇ। ਇਹ ਰੱਬ ਵੱਲੋਂ ਹੀ ਆ, ਦੇਖ ਲਓ ਧਰਤੀ ਚੋਂ ਨਿਕਲੀ ਜਾਂਦਾ ਧੂੰਆਂ, ਪਾਣੀ, ਮੱਡ। ਬਹੁਤ ਦੂਰੋਂ ਦੂਰੋਂ ਦੁਨੀਆ ਦੇਖਣ ਆਉਂਦੀ ਹੈ ਸਪੈਸ਼ਲ।
ਹਾਂਜੀ, ਲਓ ਜੀ, ਆਪਾਂ ਮੇਨ ਵਿਊ ਤੇ ਪਹੁੰਚ ਚੁੱਕੇ ਹਾਂ। ਇੱਥੇ ਦੇਖ ਲਓ ਕਿੰਨੇ ਤਰ੍ਹਾਂ ਦਾ ਪਾਣੀ ਆ। ਉਹ ਤਾਂ ਕਹਿ ਦਿੰਦੇ ਆ ਵੀ ਸੱਤ ਤਰ੍ਹਾਂ ਦਾ ਪਾਣੀ ਆ, ਪਰ ਜਿੱਦਾਂ ਇੱਕ ਪਾਣੀ ਨਹੀਂ ਹੈਗਾ, ਜਿੱਦਾਂ ਅੱਡ ਅੱਡ ਕੈਮੀਕਲ ਮਿਕਸ ਹੋਏ ਹੋਏ ਆ। ਜਿੱਦਾਂ ਇਹਦੇ 'ਚ ਆਇਰਨ ਆਕਸਾਈਡ ਹੋ ਗਿਆ, ਆਹ ਜਿਹੜਾ ਯੈਲੋ ਵਾਲਾ ਮੈਗਨੀਸ਼ੀਅਮ ਹੋ ਗਿਆ, ਇੱਕ ਹੋਰ ਭਾਜੀ ਕਿਹੜਾ ਸੀ ਉਹ?
ਆਇਰਨ।
ਆਇਰਨ ਤਾਂ ਹੋ ਗਿਆ।
ਮੈਗਨੀਸ਼ੀਅਮ।
ਮੈਗਨੀਸ਼ੀਅਮ ਨਹੀਂ, ਮੈਗਨੀਸ਼ ਆਕਸਾਈਡ ਆ ਜਿਹੜਾ ਰੈੱਡ ਵਾਲਾ ਆ।
ਮੈਗਨੀਜ਼ ਆਕਸਾਈਡ।
ਚੈੱਕ ਕਰੋ, ਇਹ ਰੱਬ ਵੱਲੋਂ ਹੀ ਆ ਜੀ। ਆਪਣੇ ਹੁੰਦੇ ਆਪਾਂ ਆਪਣੇ ਤਾਂ ਹੁਣ ਮੱਥੇ। ਹਾਂਜੀ, ਲਓ ਜੀ, ਹੁਣ ਆਪਾਂ ਲੋਕੇਸ਼ਨ ਚੇਂਜ ਕਰ ਲਈ ਆ, ਦੂਜੀ ਸਾਈਡ ਆ ਗਏ ਆ। ਜਿੱਦਾਂ ਆਪਾਂ ਪਹਿਲਾਂ ਦੂਜੀ ਸਾਈਡ ਤੇ ਸੀਗੇ ਵੀਡੀਓ ਬਣਾਉਂਦੇ, ਹੁਣ ਆਪਾਂ ਥੱਲੇ ਵਾਲੇ ਵਿਊ ਤੇ ਆ ਗਏ। ਇਹ ਵੀ ਤਾਂ ਸੋਹਣਾ ਵਿਊ ਆ, ਪਰ ਜਿਹੜਾ ਉੱਪਰ ਵਾਲਾ ਵਿਊ ਸੀ ਉਹ ਜ਼ਿਆਦਾ ਘੈਂਟ ਸੀਗਾ, ਹਨਾ? ਲਓ ਜੀ, ਆਹ ਜਿਹੜੀ ਚੀਜ਼ ਆ ਇੱਕ ਤਰ੍ਹਾਂ ਸਵਾਹ ਹੀ ਰੱਖ ਲਓ, ਇਹ ਮੱਡ ਹੀ ਆ, ਪਾਣੀ ਇਹਦਾ ਉੱਡ ਜਾਂਦਾ ਆ ਤੇ ਇਹ ਧਰਤੀ ਚੋਂ ਹੀ ਨਿਕਲਦੀ ਆ। ਆਲਮੋਸਟ ਇਹਨੇ ਕਹਿੰਦੇ 1.5 ਹੈਕਟੇਅਰ ਏਰੀਆ ਕਵਰ ਕਰ ਲਿਆ। 700 ਸਾਲ ਹੋ ਗਏ ਇਹਨੂੰ ਨਿਕਲਦੇ ਨੂੰ ਧਰਤੀ ਚੋਂ। ਇਹਨੂੰ ਕਹਿੰਦੇ ਆ ਆਹ ਗੈਸਰਾਈਟ। ਪੜ੍ਹਨਾ ਸਾਨੂੰ ਏਦਾਂ ਆਉਂਦਾ, ਦੇਖ ਲਿਓ ਆਪ ਹੀ ਕੀ ਕਹਿੰਦੇ ਆ ਇਹਨੂੰ। ਲਓ ਜੀ, ਦੇਖੋ ਮਾਰਦਾ ਪਾਣੀ ਉਬਾਲੇ ਪੂਰੇ ਕਿ ਨਹੀਂ। ਉੱਦਾਂ ਕਹਿੰਦੇ ਆ ਵੀ 80 ਡਿਗਰੀ ਤੱਕ ਪਾਣੀ ਦਾ ਟੈਂਪਰੇਚਰ ਆ ਇਹਦਾ, ਪਰ ਮੈਨੂੰ ਲੱਗਦਾ ਜ਼ਿਆਦਾ ਹੋਣਾ ਆ, ਕਿਉਂਕਿ ਇੱਕ ਤਰ੍ਹਾਂ ਪਾਣੀ ਉਬਲ ਹੀ ਰਿਹਾ ਆ। ਇਹ ਨਹੀਂ ਪਤਾ ਪਾਣੀ ਉਬਲ ਰਿਹਾ ਆ ਕਿ ਥੱਲਿਓਂ ਗੈਸਾਂ ਨਿਕਲ ਰਹੀਆਂ ਉਹਦੇ ਕਰਕੇ ਆ। ਇਹ ਤਾਂ ਹੁਣ ਜਿਹੜੇ ਸਾਇੰਟਿਸਟ ਆ ਅੱਗੇ ਹੋ ਕੇ ਆਪ ਦੱਸਣਗੇ। ਲਓ ਜੀ, ਇੰਨੇ ਵਧੀਆ ਵਧੀਆ ਸਵੇਰ ਦੇ ਵਿਊ ਆਈ ਜਾਂਦੇ ਆ। ਐਵੇਂ ਹੀ ਦੇਖ ਲਓ, ਆਸ਼ਕ ਸਵੇਰ ਦਾ ਜਨਾਨੀਆਂ ਮਗਰ ਹੀ ਲੱਗਾ ਆ ਫੋਨ ਤੇ। ਇੱਕ ਦਾ ਫੋਨ ਕੱਟਦਾ, ਦੂਈ ਦਾ ਆ ਜਾਂਦਾ, ਦੂਈ ਦਾ ਕੱਟਦਾ, ਤੀਈ ਦਾ ਆ ਜਾਂਦਾ। ਪਤਾ ਨਹੀਂ ਭਰਾਵਾ ਕੀ ਕਰਦਾ ਰਹਿੰਦਾ ਸਾਰੀ ਦਿਹਾੜੀ। ਭਲਾ ਤੂੰ ਵਿਊ ਇੰਜੋਏ ਕਰ ਲਾ ਨਾ ਵੀ।
ਲਓ ਜੀ, ਭੱਜ ਭੱਜ ਚੜ੍ਹ ਗਿਆ ਸਾਹ। ਵਾਕ ਵਧੀਆ ਸੀ ਪੂਰੀ, ਪੌੜੀਆਂ ਵੀ ਕਾਫੀ ਸੀ। ਅਸੀਂ ਜਿੱਦਾਂ ਉਹ ਲੇਕ ਜਿਹੀ ਤੇ ਗਏ ਸੀ, ਹੁਣ ਉੱਥੋਂ ਆਏ ਆ ਵਾਪਸ। ਓਵਰਆਲ ਬਹੁਤ ਵਧੀਆ ਐਕਸਪੀਰੀਅੰਸ ਚੱਲ ਰਿਹਾ।
ਬਹੁਤ ਵਧੀਆ, ਬਹੁਤ ਵਧੀਆ ਭਾਜੀ।
ਹਾਂਜੀ, ਲਓ ਜੀ, ਨਾਲ ਦੀ ਨਾਲ ਮੇਰੇ ਖਿਆਲ ਨਾਲ ਕਈ ਸੌ ਹਜ਼ਾਰਾਂ ਹੀ ਆ ਪੁਆਇੰਟ ਜਿੱਥੇ ਆਪਾਂ ਖੜ੍ਹ ਕੇ ਵਿਊ ਦੇਖੀ ਜਾਂਦੇ ਆ। ਇੱਕ ਵਿਊ ਪੁਆਇੰਟ ਤੋਂ ਅਗਲੇ ਤੇ ਜਾਈਦਾ, ਵਿਊ ਹੋਰ ਵਧੀਆ ਹੋ ਜਾਂਦਾ, ਉੱਤੋਂ ਅਗਲੇ ਤੇ ਜਾਈਦਾ, ਹੋਰ ਵਧੀਆ ਹੋਈ ਜਾਂਦਾ। ਇਹ ਤਾਂ ਨਿਊਜ਼ੀਲੈਂਡ ਦੀ ਕੁਦਰਤ ਦਾ ਕੋਈ ਅੰਤ ਨਹੀਂ ਆ ਜੀ। ਇਹ ਤਾਂ ਬਸ ਸ਼ੁਰੂਆਤ ਆ।
Largest man-made forest.
ਇਹ ਉਹ ਆ ਮਗਰ, ਉਹ ਜਿਹੜਾ ਮਗਰ ਆ ਉਹ ਫੋਰੈਸਟ ਆਪ ਲਾਇਆ ਜਿੱਦਾਂ ਇਹਨਾਂ ਨੇ, ਨਿਊਜ਼ੀਲੈਂਡ ਵਾਲਿਆਂ ਨੇ। ਇਹ ਦੁਨੀਆ ਦਾ ਮੇਰੇ ਖਿਆਲ ਨਾਲ ਸਭ ਤੋਂ ਵੱਡਾ ਮੈਨ ਮੇਡ ਫੋਰੈਸਟ ਆ। ਇਹ ਨਾਲ ਦੀ ਨਾਲ ਜਾ ਕੇ ਉਹ ਟਾਪੂ ਤੱਕ ਲੱਗ ਜਾਂਦਾ। ਇੱਕ ਤਰ੍ਹਾਂ ਖੇਤੀ ਕਰਦੇ ਆ ਇਹ ਦਰਖਤਾਂ ਦੀ ਉੱਥੇ। ਜਿਹੜਾ ਫੋਰੈਸਟ ਇਹਨੂੰ ਵੱਢ ਲੈਣਾ 15-20 ਕੁ ਸਾਲਾਂ ਬਾਅਦ, ਫੇਰ ਨਵੇਂ ਲਾ ਦਿੰਦੇ ਆ। ਹਾਂ, ਜਿਹੜੇ ਗੂੜ੍ਹੇ ਗੂੜ੍ਹੇ ਆ ਉਹ ਨਵੇਂ ਆ। ਹਾਂਜੀ, ਹੁਣ ਅਸੀਂ ਜਿੱਦਾਂ ਐਗਜ਼ਿਟ ਪੁਆਇੰਟ ਵੱਲ ਨੂੰ ਜਾ ਰਹੇ ਹਾਂ, ਪੂਰਾ ਉੱਧਰ ਘੁੰਮ ਫਿਰ ਕੇ। ਕਈ ਵੀਡੀਓ ਤਾਂ ਹਾਲੇ ਅਸੀਂ ਐਡ ਨਹੀਂ ਕੀਤੀਆਂ ਜਿੱਦਾਂ, ਕਿਉਂਕਿ ਇੱਕ ਤਾਂ ਉਦੋਂ ਧੁੱਪ ਹੈ ਨਹੀਂ ਸੀ, ਕਲੀਅਰ ਨਹੀਂ ਸੀਗੀਆਂ। ਪਰ ਆਹ ਉਹੀ ਲੇਕ ਆ ਜਿੱਥੇ ਆਪਾਂ ਐਂਟਰੀ ਪੁਆਇੰਟ ਤੇ ਦਿਖਾਈ ਸੀਗੀ, ਸੱਤ ਰੰਗਾ ਪਾਣੀ ਆ ਇੱਥੇ। ਇਹ ਕੁਦਰਤ ਹੀ ਆ, ਦੇਖੋ ਜੀ, ਹਨਾ।
ਧੁੱਪ ਹੋਣ ਕਰਕੇ ਅਸੀਂ ਜਾ ਰਹੇ ਹਾਂ ਵਾਪਸ।
ਹਾਂ, ਧੁੱਪ ਜ਼ਿਆਦਾ ਆ, ਅਸੀਂ ਇਸ ਕਰਕੇ ਜਾ ਰਹੇ ਹਾਂ ਬਾਹਰ। ਤੁਹਾਨੂੰ ਅੱਗੇ ਅਗਲਾ ਪ੍ਰੋਗਰਾਮ ਥੋੜ੍ਹੇ ਟਾਈਮ 'ਚ ਦੱਸਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕਹਿੰਦੇ ਵੀ 62 ਮੀਟਰ ਡੂੰਘੀ ਆ ਇਹ ਵਾਲੀ ਲੇਕ ਤੇ 74 ਕੁ ਡਿਗਰੀ ਇਹਦਾ ਟੈਂਪਰੇਚਰ ਕਹਿ ਰਹੇ ਆ। ਜਿਹੜਾ ਧੂੰਆਂ ਨਿਕਲਦਾ, ਸਟੀਮ, ਇਹ ਕਹਿੰਦੇ ਕਾਰਬਨ ਡਾਈਆਕਸਾਈਡ ਕਰਕੇ ਨਿਕਲਦੀ ਆ। ਬਾਕੀ ਆਹ ਇਹਦਾ ਹਿਸਾਬ ਕਿਤਾਬ ਆ ਸਾਰਾ। ਆਹ ਸਾਰੇ ਪਾਣੀ ਦੇ ਵਿੱਚ ਜਿਹੜੇ ਉਹ ਆਪਣੇ ਕੀ ਐਲੀਮੈਂਟਸ ਕਹਿ ਸਕਦੇ ਆ, ਗੋਲਡ, ਸਿਲਵਰ, ਮਰਕਰੀ, ਸਲਫਰ। ਬਾਕੀ ਔਖੇ ਜਿਹੇ ਨਾਂ ਆ ਗਏ, ਆਪ ਪੜ੍ਹ ਲਿਓ ਰੋਕ ਕੇ। ਬਾਕੀ ਓਵਰਆਲ ਬਹੁਤ ਘੈਂਟ, ਇੱਥੇ ਜ਼ਰੂਰ ਪਹੁੰਚੋ, ਘਰਦਿਆਂ ਨੂੰ ਵੀ ਲੈ ਕੇ ਆ ਸਕਦੇ ਆ ਤੁਸੀਂ। ਮਤਲਬ ਵਾਕ ਵੀ ਵਧੀਆ ਆ, ਇੰਨੀ ਜ਼ਿਆਦਾ ਵੀ ਨਹੀਂ ਵਾਕ ਤੇ ਇੰਨੀ ਥੋੜ੍ਹੀ ਵੀ ਨਹੀਂ ਆ, ਵਧੀਆ ਓਵਰਆਲ ਆ ਨਾ।
ਹਾਂਜੀ, ਜਿੱਦਾਂ ਆ ਵੀ ਇੱਕ ਟੋਆ ਪੱਟ ਹੋਇਆ ਆ ਆਪਣੇ ਆਪ ਹੀ, ਜਿੱਦਾਂ ਇੱਥੋਂ ਵੀ ਥੱਲਿਓਂ ਸਲਫਰ ਵਗੈਰਾ ਨਿਕਲਦਾ ਆ। ਆਹ ਜਿਹੜੇ ਆਪਾਂ ਨੂੰ ਹੋਲ ਦੀਂਹਦੇ ਆ, ਉਹਨਾਂ 'ਚ ਕਹਿੰਦੇ ਵੀ ਬਰਡਸ ਨੇ ਆਪਣੇ ਆਲ੍ਹਣੇ ਬਣਾਏ ਆ, ਆਂਡੇ ਦਿੰਦੇ ਉਹਨਾਂ ਵਿੱਚ, ਤਾਂ ਜੋ ਆਂਡੇ ਗਰਮ ਜਗ੍ਹਾ ਤੇ ਰਹਿਣ। ਇਹਦੇ 'ਚ ਬਹੁਤ ਸਾਰੇ ਜਿੱਦਾਂ ਕੈਮੀਕਲ ਆ, ਇਹ ਵਾਲੇ ਪਾਣੀ 'ਚ ਬਹੁਤ ਜ਼ਿਆਦਾ ਐਸਿਡ ਹੈ, ਇਸ ਕਰਕੇ ਜਿੱਦਾਂ ਇਹਦਾ ਰੰਗ ਆਹ ਵਾਲਾ ਆ। ਜਿੱਦਾਂ ਅੱਜ ਬਹੁਤ ਸਨੀ ਡੇ, ਇਸ ਕਰਕੇ ਅੱਜ ਇਹਦਾ ਰੰਗ ਬਹੁਤ ਜ਼ਿਆਦਾ ਹਰਾ ਆ। ਤੇ ਜਿੱਦਣ ਥੋੜ੍ਹੇ ਬੱਦਲ ਹੋ ਜਾਂਦੇ, ਬੱਦਲਵਾਹੀ ਜਿਹੀ, ਉੱਦਣ ਕਹਿੰਦੇ ਇਹਦਾ ਰੰਗ ਜਿੱਦਾਂ ਥੋੜ੍ਹਾ ਡੱਲ ਹੋ ਜਾਂਦਾ ਆ। ਪਰ ਓਵਰਆਲ ਸਿਰਾ ਆ ਜੀ, ਐਂਡ ਗੱਲਬਾਤ ਆ। ਲਓ ਜੀ, ਹੁਣ ਮੁੰਡਿਆਂ ਨੂੰ ਲੱਗ ਗਈ ਸੀਗੀ ਭੁੱਖ ਤੇ ਚੱਕ ਤੇ ਫੱਟੇ ਪਰੌਂਠਿਆਂ ਦੇ। ਹਾਂਜੀ, ਅਸੀਂ ਆਏ ਸੀਗੇ ਏਅਰ ਇੰਡੀਆ ਵਾਲਿਆਂ ਦੇ ਪਰੌਂਠੇ ਖਾਣ। ਕਿੱਦਾਂ ਦਾ ਲੱਗਾ ਭਾਜੀ ਪਰੌਂਠਾ?
ਵਧੀਆ, ਬਹੁਤ ਸਵਾਦ ਆ।
ਸਾਰਿਆਂ ਦਾ ਰਿਵਿਊ ਵਧੀਆ ਹੀ ਆ। ਕਿੱਦਾਂ ਦਾ ਲੱਗਾ ਭਾਜੀ ਪਰੌਂਠਾ?
ਬਹੁਤ ਵਧੀਆ ਭਾਜੀ। ਬਹੁਤ ਵਧੀਆ ਪਰੌਂਠੇ ਆ।
ਪੂਰੇ ਜ਼ਬਰਦਸਤ ਪਰੌਂਠੇ ਆ ਕਹਿੰਦੇ ਮੇਰੇ ਵੀਰ। ਹਾਂਜੀ, ਲਓ ਜੀ, ਖਾ ਕੇ ਪਰੌਂਠੇ ਗੱਭਰੂ ਪਹੁੰਚ ਗਏ ਆ ਸਕਾਈ ਲਾਈਨ। ਸਕਾਈ ਲਾਈਨ ਦੇ ਨਾਲ ਇਹਨਾਂ ਨੇ ਕਰਨੀ ਆ ਲੂਜ। ਲੂਜ ਵਾਲਾ ਵੀ ਤੁਹਾਨੂੰ ਹਿਸਾਬ ਕਿਤਾਬ ਦਿਖਾਵਾਂਗੇ। ਹੁਣ ਤੁਹਾਨੂੰ ਇੱਕ ਵਾਰੀ ਸਾਰਾ rotorua ਦਿਖਾਵਾਂਗੇ ਇੱਥੋਂ।
ਆਹੋ।
ਲਓ ਜੀ, ਹੁਣ ਆਪਾਂ ਪੂਰੀਆਂ ਉਚਾਈਆਂ ਤੇ ਪਹੁੰਚ ਚੁੱਕੇ ਆ। rotorua ਸ਼ਹਿਰ ਪੂਰਾ ਆਪਣੇ ਕਦਮਾਂ 'ਚ ਇਸ ਟਾਈਮ।
ਉਹਦਾ ਲੈ ਰੱਖਣਾ ਫੋਟੋ ਖਿੱਚ। ਦੇਖੀਏ ਇੱਧਰ ਹਰਸ਼।
ਲਓ ਜੀ, ਗੰਡੋਲਿਆਂ ਤੇ ਆ ਗਏ ਆ ਚੜ੍ਹ ਕੇ ਪੂਰੀਆਂ ਉਚਾਈਆਂ ਤੇ। ਹੁਣ ਤੁਹਾਨੂੰ ਦਿਖਾਉਂਦੇ ਆ ਲੂਜ। ਇਹ ਆਈਟਮ ਆ ਜੀ ਲੂਜ। ਬਸ ਏਦਾਂ ਜਾਣਾ ਆ, ਖਿੱਚੇ ਤੇ ਇਹਦੇ ਪੂਰੇ ਲੱਗ ਜਾਣੀ ਬ੍ਰੇਕ। ਹਾਂਜੀ, ਲੈ ਕੇ ਆਪਾਂ ਰਾਈਡ ਲੂਜ ਤੇ, ਤੇ ਹੁਣ ਅਸੀਂ ਆ ਗਏ ਆ, ਇਹਨੂੰ ਵੀ ਗੰਡੋਲਾ ਹੀ ਕਹਿ ਸਕਦੇ ਆ ਓਦਾਂ। ਪੂਰਾ ਵਧੀਆ ਕੇਬਲ ਤੇ ਆ ਓਦਾਂ, ਆਹ ਜਿੱਦਾਂ ਕਾਟ ਜਿਹਾ, ਦੋ ਦੋ ਜਣਿਆਂ ਨੂੰ ਉੱਪਰ ਜਾਂਦੇ ਆ ਲੈ ਕੇ।
ਸਾਨੂੰ ਪਤਾ ਨਹੀਂ ਇਸ ਬਾਰੇ, ਤੁਹਾਨੂੰ ਪਤਾ ਕਮੈਂਟ ਸੈਕਸ਼ਨ 'ਚ ਦੱਸ ਦਿਓ ਪਲੀਜ਼।
ਵੀ ਇਹਨੂੰ ਕੀ ਕਹਿੰਦੇ ਆ।
ਹਾਂਜੀ।
ਠੀਕ ਹੈ ਜੀ। ਆ ਜਿੱਦਾਂ ਜਿਹੜੇ ਟਰੈਕ ਆ ਆਪਣੇ ਲੂਜ ਵਾਲੇ, ਉਹ ਆ। ਆ ਜਿੱਦਾਂ ਜਾਂਦੇ ਆ ਬੰਦੇ ਪੂਰੀ ਤੇਜ਼, ਜਿੱਦਾਂ ਅਲੱਗ-ਅਲੱਗ ਟਰੈਕ ਆ ਇਹ ਲੂਜ ਦੇ। ਜਿੱਦਾਂ ਮੇਰੇ ਖਿਆਲ ਨਾਲ ਚਾਰ ਪੰਜ ਟਰੈਕ ਆ, ਜਿੱਦਾਂ ਨਿਆਣਿਆਂ ਲਈ ਉੱਤੋਂ ਹਾਰਡ, ਉੱਤੋਂ ਹਾਰਡ, ਮੁੜ ਕੇ ਪੂਰਾ ਲੈਜੈਂਡ ਵਾਲਾ ਆ ਹਿਸਾਬ ਕਿਤਾਬ।
ਪੂਰਾ ਵਧੀਆ ਆ, ਮਸਟ ਵਿਜ਼ਿਟ ਪਲੇਸ ਆ ਇਹ। ਉੱਦਾਂ ਤਾਂ ਅਸੀਂ ਆ ਚੁੱਕੇ ਆ, ਮੇਰੇ ਖਿਆਲ ਨਾਲ 5-7 ਵਾਰੀ ਆ ਗਏ ਆ, ਪਰ ਫੇਰ ਵੀ ਜਿੰਨੀ ਵਾਰੀ ਮਰਜ਼ੀ ਆ ਜਾਓ, ਇੱਥੇ ਆ ਕੇ ਦਿਲ ਆ ਰਹਿੰਦਾ ਵੀ ਹਾਂ ਯਾਰ, ਬਹੁਤ ਵਧੀਆ ਜਗ੍ਹਾ ਆ, ਵੀ ਸਪੈਸ਼ਲ ਜਿਹੀ ਜਗ੍ਹਾ ਹੀ ਆ।
ਅੱਛਾ।
ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਆ ਵੀ ਜਿਹੜੇ ਜਿਹੜੇ ਨਹੀਂ ਆਏ ਹਲੇ ਤੱਕ ਇੱਥੇ, ਜ਼ਰੂਰ ਆਓ।
ਆਓ ਪਲੀਜ਼।
ਇੱਦਾਂ ਆ ਵੀ ਥੋੜ੍ਹੀਆਂ ਟਿਕਟਸ ਕੋਸਟਲੀ ਆ, ਪਰ ਫਿਰ ਵੀ ਜਿੱਦਾਂ
ਵਧੀਆ ਚੀਜ਼ ਆ।
ਵਧੀਆ ਚੀਜ਼ ਆ, ਪੈਸਾ ਵਸੂਲ ਕਹਿ ਸਕਦੇ ਆ। ਬਾਕੀ ਆਪਣੇ ਨਾਲ ਦੇ ਵੀਰ ਆ ਰਹੇ ਮਗਰ ਮਗਰ। ਧੁੱਪ ਨੇ ਤਾਂ ਬਾਬੇ ਉਹ ਵੱਟ ਕੱਢੇ ਪਏ ਆ। ਰੰਗ ਅੱਗੇ ਸਾਡੇ ਕਾਲੇ ਆ, ਹੋਰ ਕਾਲੇ ਹੋ ਜਾਣਾ, ਹੋਰ ਕੀ ਹੋ ਜਾਣਾ ਕਾਲੇ, ਹਨਾ।
ਸਹੀ ਗੱਲ ਆ।
ਉਹ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਉਹ ਰੋਕਤਾ ਬਾਬੇ,
ਉਹ ਹਿਲਦਾ ਬਹੁਤ ਆ
ਸਹੁੰ ਲੱਗੇ ਬਾਬੇ, ਮੈਨੂੰ ਕਦੇ ਨਹੀਂ ਇੰਨਾ ਡਰ ਲੱਗਾ। ਓਏ ਅੱਗੇ ਕਰ ਭਰਾਵਾ, ਨੈਟ ਜਾਏ ਤੇ ਰੋਕ ਆ।
ਜਾ ਕੇ।
ਤੇ ਕਿੱਥੇ ਰੋਕਤਾ ਸਾਲੇ ਨੇ, ਐਨ ਖੱਡ ਤੇ। ਓ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਘੁੱਟ ਕੇ ਫੜ ਲੈ ਐਵੇਂ।
ਕੀ?
ਬਾਬੇ ਐਨ ਖੱਡ ਤੇ ਰੋਕਤਾ। ਉਹ ਅੱਗੇ ਕਰ ਲਾ ਮੇਰਾ ਵੀਰ ਪਲੀਜ਼, ਮਾੜਾ ਜਿਹਾ ਨੈਟ ਜਾਏ ਤੇ ਕਰ ਲਾ। ਓਏ ਤੋਰ ਲਾ ਬਾਬੇ, ਸੱਚੀ ਕਹਿੰਦਾ ਕਦੇ ਨਹੀਂ ਏਦਾਂ ਕਦੇ ਰੋਕਿਆ ਇਹਨਾਂ ਨੇ। ਓਏ ਕਿੱਦਾਂ ਦਾ ਲੱਗ ਰਿਹਾ? ਕਹਿੰਦਾ ਸਾਹ ਰੁਕੇ ਪਏ ਆ, ਸਾਹ ਰੁਕੇ ਪਏ ਆ ਕਹਿੰਦਾ।
ਫੜ ਕੇ ਬੈਠੀ ਹੋ।
ਲਓ ਜੀ, ਆ ਲੂਜ ਵਾਲੇ ਅੱਡ ਅੱਡ ਟਰੈਕ ਆ, ਜਿੱਦਾਂ ਤੁਹਾਨੂੰ ਦੱਸਿਆ ਹੀ ਸੀ ਪਹਿਲਾਂ। ਉਹ ਤੋਰ ਲਾ ਭਰਾਵਾ ਪਲੀਜ਼, ਤੋਰ ਲਾ ਤੋਰ ਲਾ ਮੇਰਾ ਵੀਰ, ਭਾਵੇਂ ਇੱਥੇ ਕੁ ਰੋਕ ਲਾ। ਇਹ ਤਾਂ ਬਾਬੇ ਉਹ ਖੱਡ 'ਚ ਹੀ ਰੋਕੀ ਬੈਠਾ ਸੀ, ਆ ਦੇਖ ਲਓ ਪੱਕੇ।
ਪੂਰੀ।
ਬਾਬੇ ਬਾਹਲਾ, ਮੈਂ ਸੱਚੀ ਕਹਿੰਦਾ ਅੱਗੇ ਨਹੀਂ ਕਦੇ ਇੰਨਾ ਡਰ ਲੱਗਾ।
ਮੈਂ ਕਿਹਾ ਗਈ ਤਾਰ ਟੁੱਟ ਗਈ।
ਉਹ ਸਾਲੇ ਨੇ ਐਨ ਖੱਡ ਤੇ ਲਿਆ ਕੇ ਰੋਕਤੀ। ਇੱਦਾਂ ਨਹੀਂ, ਇੱਦਾਂ ਦੇ ਮਜ਼ਾਕ ਨਹੀਂ ਕਰਨੇ ਚਾਹੀਦੇ।
ਇੰਨਾ ਸੀਰੀਅਸ ਹੋ ਕੇ ਕਰ, ਸੀਰੀਅਸ ਹੋਣਾ ਚਾਹੀਦਾ ਇਸ ਕੰਮ ਬਾਰੇ।
ਸਹੀ ਗੱਲ ਆ। ਲਓ ਜੀ, ਘੁੰਮ ਫਿਰ ਕੇ ਗੰਡੋਲਿਆਂ ਤੇ ਲੂਜ ਤੇ ਮੁੰਡੇ ਲੇਕ ਦੇਖਣ ਆ ਗਏ ਆ। ਇਹ ਵੀ ਕਾਫੀ ਸੋਹਣੀ ਲੇਕ ਆ rotorua ਦੀ। ਉੱਦਾਂ ਹੋਰ ਵੀ rotorua ਦੋ ਤਿੰਨ ਲੇਕਾਂ ਹੈਗੀਆਂ, ਪਰ ਇਹ ਵੀ ਮਤਲਬ ਵਧੀਆ ਦੇਖਣ ਵਾਲੀ ਆ ਜਗ੍ਹਾ।
ਲਓ ਜੀ, ਘੁੰਮ ਫਿਰ ਕੇ ਮੁੰਡੇ ਆ ਗਏ ਓਕੇਰੇ ਫਾਲਸ ਦੇਖਣ। ਕਿਉਂ ਪੈਂਦਾ ਪਾਣੀ ਦਾ ਪਟਾਕਾ ਪੂਰਾ ਕਿ ਨਹੀਂ? ਦੇਖੋ ਪੈਂਦਾ ਪਾਣੀ ਦਾ ਪਟਾਕਾ ਕਿ ਨਹੀਂ? ਉਦਾਂ ਇੱਥੇ ਥੱਲੇ ਥੱਲੇ ਹੀ ਹੁੰਦਾ ਪਾਣੀ, ਅੱਜ ਇੱਥੇ ਵੀ ਆ ਗਿਆ। ਸਪੈਸ਼ਲ ਵਲੌਗ ਬਣਾਉਣ ਦੇ ਚੱਕਰਾਂ 'ਚ ਸ਼ੂ ਲਾ ਕੇ ਆਏ, ਬਾਕੀ ਬੰਦੇ ਤਾਂ ਇੱਥੇ ਹੀ ਖੜੇ ਆ।
ਬਾਕੀ ਮੇਨ ਬਲੌਗਰ।
ਹਾਂ, ਮੇਨ ਵਲੌਗਰ ਭਾਜੀ ਹੋਣੀ ਆ। ਅੱਗੇ ਬਾਬੇ ਕਦੇ ਨਹੀਂ ਇੰਨਾ ਤੇਜ਼ ਪਾਣੀ ਦੇਖਿਆ ਜਾਂਦਾ, ਅੱਜ ਤਾਂ ਪਟਾਕਾ ਹੀ ਪਈ ਜਾਂਦਾ, ਉੱਪਰ ਜੀ ਹੋਇਆ ਕਹਿੰਦੇ। ਲਓ ਜੀ, ਹੁਣ ਆਪਾਂ ਆ ਗਏ ਆ ਓਕੇਰੇ ਫਾਲਸ ਤੇ। ਤੁਸੀਂ ਦੇਖ ਸਕਦੇ ਹੋ ਥੱਲੇ ਓਕੇਰਾ ਫਾਲਸ। ਇਹ ਜਿਹੜਾ ਓਕੇਰੇ ਫਾਲਸ ਆ, ਇੱਥੇ 1882 ਦੇ ਵਿੱਚ ਇੱਕ ਰੈਸਟੋਰੈਂਟ ਸੀਗਾ ਲਾਗੇ ਹੀ। 1882 ਦੇ ਵਿੱਚ ਉਹਦੇ ਓਨਰ ਨੇ, ਥਾਮਸ ਐਡੀਸਨ ਸੀਗਾ ਜਿਹੜਾ ਸਾਰਿਆਂ ਨੂੰ ਪਤਾ ਹੀ ਆ, ਉਹਨੂੰ USA ਦੇ ਵਿੱਚ ਲੈਟਰ ਲਿਖੀ ਸੀ ਵੀ ਸਾਨੂੰ ਜਨਰੇਟਰ ਚਾਹੀਦਾ ਇੱਥੇ ਓਕੇਰੇ ਫਾਲਸ ਤੇ ਲਾਉਣੇ ਲਈ, ਜਿਹਦੇ ਨਾਲ ਅਸੀਂ ਬਿਜਲੀ ਤਿਆਰ ਕਰ ਸਕੀਏ। ਤੇ ਇੱਥੇ ਲੱਗ ਵੀ ਗਿਆ ਸੀ। ਫਿਰ ਲਗਭਗ 1930 ਦੇ ਵਿੱਚ ਇੱਥੇ ਬੰਦ ਹੋ ਗਿਆ ਜਿਹੜਾ ਆਪਣਾ ਲੱਗੇ ਹੋ ਸੀਗੇ ਇੱਥੇ ਇਲੈਕਟ੍ਰਿਸਿਟੀ ਬਣਾਉਣ ਵਾਲੇ, ਜਿਹਨੂੰ ਹਾਈਡਰੋ ਇਲੈਕਟ੍ਰਿਸਿਟੀ ਕਹੀ ਜਾਂਦੀ। ਜਿੱਦਾਂ ਆਪਣੇ ਭਾਖੜਾ ਡੈਮ ਤੇ ਨਹੀਂ ਬਿਜਲੀ ਬਣਦੀ, ਇੱਥੇ ਇਦਾਂ ਬਣਦੀ ਸੀਗੀ ਅੱਗੇ। ਹੁਣ ਤਾਂ ਉੱਦਾਂ ਬੰਦ ਕੀਤਾ ਆ ਇੱਥੇ ਬਿਜਲੀ ਬਣਨੀ। ਬਾਕੀ ਉੱਦਾਂ ਦੇਖਣ ਨੂੰ ਖੁੱਲ੍ਹਾ ਹੈ, ਵਧੀਆ ਵਿਊ ਆ। ਆਓ ਸਾਰੇ ਜਣੇ ਇੰਜੋਏ ਕਰੋ। ਲਓ ਜੀ, ਵਾਕ ਕਰਦੇ ਕਰਦੇ ਪਹਾੜਾਂ ਦੇ ਵਿੱਚ ਹੀ ਲੰਘਣ ਲੱਗ ਗਏ ਆ। ਉਹ ਜਿਹੜਾ ਫਾਲ ਡਿੱਗਦਾ ਨਾ, ਉਹ 7 ਮੀਟਰ ਡੂੰਘਾ। ਅਸੀਂ 2-3 ਸਾਲ ਪਹਿਲਾਂ ਰਾਫਟਿੰਗ ਕਰਕੇ ਗਏ ਸੀ, ਉਹ ਇਹਦੇ ਵਿੱਚ ਕਰਾਉਂਦੇ ਆ। ਸਾਹਮਣੇ ਉਹ ਉੱਥੋਂ ਬੋਟ ਡਿੱਗਦੀ ਆ ਇੱਥੇ। ਵਧੀਆ ਰਾਫਟਿੰਗ ਵੀ ਕਰਨੇ ਵਾਲੀ ਚੀਜ਼ ਆ, ਸਾਰੇ ਜਣੇ ਕਰੋ। ਲਓ ਜੀ, ਆਪਾਂ ਇਸ ਟਾਈਮ ਪੱਥਰਾਂ ਦੇ ਵਿਚਾਲੇ ਆ ਗਏ ਆ। ਆਹ ਜਿਹੜੀ ਗੁਫਾ ਆ, ਕੋਈ ਸਾਡਾ ਬੰਦਾ ਕਹਿੰਦਾ ਵੀ ਬੰਦਿਆਂ ਨੇ ਬਣਾਈ ਉਹ ਆ, ਪਰ ਨਹੀਂ, ਇਹ ਪਾਣੀ ਦੇ ਨਾਲ ਹੀ ਬਣੀ ਹੋਆ। ਚੈੱਕ ਕਰੋ, ਆ ਵਿੱਚੇ ਏਦਾਂ ਟੋਏ ਪਏ ਆ। ਆ ਏਦਾਂ ਪੂਰਾ ਬਹੁਤ ਵੱਡੀ ਗੁਫਾ ਆ ਇਹ, ਪੂਰੀ ਕੇਵ ਆ, ਜਿੱਦਾਂ ਚੰਗੀ ਅੱਗੇ ਨੂੰ ਜਾ ਕੇ ਆ, ਪਾਣੀ ਨਾਲ ਹੀ ਬਣੀ ਹੋਆ। ਦੇਖੋ ਸਾਈਡਾਂ ਤੋਂ ਨਾ। ਹੁਣ ਅੱਗੇ ਤਾਂ ਕਾਹਨੂੰ ਜਾਣਾ, ਫੇਰ ਚਲਾਂਗੇ ਕਿਸੇ ਦਿਨ। ਚਲੋ ਬਾਹਰ ਨੂੰ ਹੀ ਚਲੋ। ਦੇਖੋ ਇੱਧਰ ਵੀ ਪਾਣੀ ਦੇ ਨਾਲ ਪੂਰਾ ਬਣਿਆ ਆ।
ਹਾਂਜੀ, ਲਓ ਜੀ, ਘੁੰਮ ਫਿਰ ਲਿਆ ਕੇਰੇ ਫਾਲਸ।
ਹਾਂਜੀ ਭਾਜੀ।
ਤੇ ਹੁਣ ਟਰੈਕਿੰਗ ਕਰਦੇ, ਇੱਥੇ ਵੀ ਕਾਫੀ ਤਿੰਨ ਚਾਰ ਟਰੈਕ ਹੈਗੇ ਆ ਕਰਨੇ ਵਾਲੇ, ਵਧੀਆ। ਇੰਨੀਆਂ ਵੱਡੀਆਂ ਨਹੀਂ ਟਰੈਕਿੰਗਾਂ ਹੈਗੀਆਂ। ਜਿਹੜਾ ਬੰਦਾ ਹਲੇ ਨਵੀਂ ਨਵੀਂ ਟਰੈਕਿੰਗ ਸਟਾਰਟ ਕਰਦਾ, ਉਹਨੂੰ ਜ਼ਰੂਰ ਇੱਥੇ ਆਉਣਾ ਚਾਹੀਦਾ, ਨਹੀਂ ਤਾਂ ਤੁਹਾਡਾ ਵੀ ਐਮੀ ਵਾਲਾ ਹਾਲ ਹੋ ਜਾਊਗਾ। ਦੇਖੋ ਜੀਭ ਕੱਢੀ ਉਹ ਬਾਹਰ। ਤੇ ਆਓ ਇੱਥੇ, ਐਡਾ ਹਾਰਡ ਕੰਮ ਨਹੀਂ ਹੈ ਇੱਥੇ। ਵਧੀਆ ਨਾ? ਵਧੀਆ ਨਾ?
ਵਧੀਆ ਚੀਜ਼ ਤਾਂ ਵਧੀਆ, ਪਰ ਪਰ ਲੱਤਾਂ ਮਜ਼ਬੂਤ ਕਰਕੇ ਆਈਏ ਮੇਰੇ ਭਰਾ।
ਵਧੀਆ ਟਰੈਕਿੰਗ, ਆਓ ਸਾਰੇ ਜਾਣੇ। ਨਹੀਂ ਨਹੀਂ, ਐਨੀ ਨਹੀਂ ਹੈਗੀ। ਤੇ ਬਸ ਅੱਜ ਲਈ ਬਹੁਤ ਹੈ ਇੰਨਾ ਕੁ। ਬਲੌਗ ਕਾਫੀ ਵੱਡਾ ਹੋ ਗਿਆ, ਸਾਡਾ ਪਹਿਲਾ ਬਲੌਗ ਆ।
ਪਲੀਜ਼ ਸਾਡੇ ਚੈਨਲ ਨੂੰ ਪਿਆਰ ਦਈਓ, ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਪ੍ਰੈਸ ਕਰਿਓ।
ਉਹ ਤੇਰੀ।
ਧੰਨਵਾਦ ਤੁਹਾਡਾ।
ਚੰਗਾ ਜੀ, ਸਤਿ ਸ੍ਰੀ ਅਕਾਲ।
ਕੋਈ ਵੀ ਡਾਇਲੋਗ ਮਾਰ ਲਿਆ ਭਾਜੀ।